ਰੌਲਾ ਜਿੱਧਰ ਮਰਜ਼ੀ ਰੌਲਾ ਦੱਸ ਦੇ ਕਿਹਦੇ ਕਰਕੇ ਪਿਆ ਵਾ।
ਯਾਰ ਕੇਕ ਖਾਣ ਨੂੰ।
ਆਏ ਹਾਏ।
ਤੇ ਕਰਵਾ ਲਈਏ ਮੈਚ ਸਟਾਰਟ।
ਬੈਠਾ ਅਮਰੀਕ, ਹੁਣ ਤਾਂ ਸ਼ਾਮੇ ਬੈਠਾ ਏਸੀ 'ਚ। ਸਾਹਨੇਵਾਲ ਜਾ ਕੇ ਦੇਖ ਲੈ ਕੀ ਬਹਾਨਾ ਧੁੱਪ 'ਚ।
ਰੰਗ ਸਾਫ ਨਿਕਲਿਆ ਹੀ 4-5 ਦਿਨਾਂ 'ਚ ਭੁੱਜ ਜਾਣਾ ਉੱਥੇ ਜਾ ਕੇ।
ਹਾਲੇ ਤੂੰ ਰਾਜਿਆਣੇ ਜਾਣਾ ਸੀਗਾ।
ਵਧੀਆ, ਇੱਕ ਪਾਸੇ ਨਹੀਂ ਤਾਂ ਪਕੌੜਾ ਬਣ ਜਾਣਾ ਮੇਰਾ।
ਚੱਲ ਚੱਲੀਏ, ਆਇਆ ਗਿਆ ਹੁਣ ਕਹਿਣਾ ਚੱਲ। ਪਰ ਬੜੂੰਦੀ ਝੂਠ ਹੀ ਬੋਲਦਾ, ਨਾਲ ਤਾਂ ਪਿੱਛੇ ਹੋਣਾ ਹੁਣ।
ਝੂਠ ਬੋਲਦਾ, ਉਹ ਯਕੀਨ ਤਾਂ ਹੈ ਨਹੀਂ ਉਹਨੂੰ ਆਪਣੇ। ਉਹਨੂੰ ਕਿਤੇ ਮਨਾਉਣਾ ਔਖਾ ਪਤਾ ਕਿੰਨਾ।
ਸੀਨੀਅਰ ਰੈਫਰੀ, ਨੈਸ਼ਨਲ ਰੈਫਰੀ ਚੱਲ ਨਹੀਂ ਬਣਿਆ ਤੇ ਹੁਣ ਤੈਨੂੰ ਲਿਆ ਕੇ ਦਿੱਤਾ ਤੈਨੂੰ।
ਓ ਵਾਓ, ਮੈਂਗੋ।
ਮੈਂਗੋ ਤੇਰਾ ਫੇਵਰਟ ਲਾ।
ਕਿੱਧਰ ਦੀ ਜਾਣਾ?
ਜਿੱਧਰ ਹੀ ਮਰਜ਼ੀ ਚੱਲ। ਹੁਣ ਨੈਸ਼ਨਲ ਰੈਫਰੀ ਨਹੀਂ ਬਣਿਆ, ਹੁਣ ਤੈਨੂੰ ਕੀ ਉਹ ਆ, ਕੀ ਸਿੱਖਿਆ ਤੈਂ?
ਕੁਛ ਨਹੀਂ ਸਿੱਖਿਆ, ਬਸ ਐ
ਵੀ ਸਿਫਾਰਸ਼ ਚੱਲਦੀ।
ਸਿਫਾਰਸ਼ ਹੀ ਆ, ਹੋਰ ਕੀ ਹੈ।
ਸਾਹਨੇਵਾਲ ਧੁੱਪ 'ਚ ਉਹ ਸਾੜ।
ਦੱਸੀ ਮਾੜਾ ਕਿੱਧਰ
ਕਿ ਤੈਨੂੰ 2500 ਰੁਪਏ ਦਿਹਾੜੀ ਮਿਲਿਆ ਕਰਨੀ, ਹੁਣ ਕਿੰਨੇ 1400 ਦੇ ਸਾਰ।
ਨਹੀਂ ਗਾਲੇ।
ਚੱਲਿਆ ਸਾਹਨੇਵਾਲ ਵਾਲਿਆਂ ਨੂੰ ਵੀਰੇ ਰੈਫਰੀ ਕਰਨ। ਅੱਜ ਅਸੀਂ ਸਾਹਨੇਵਾਲ ਟੂਰਨਾਮੈਂਟ, ਤਿੰਨ ਰੈਫਰੀ ਚੱਲਿਆ ਤੇ ਤਿੰਨ ਰੈਫਰੀ ਗਾਂ ਨੇ, ਛੇ ਰੈਫਰੀ ਚਾਹੀਦੇ ਅੱਜ ਸਾਹਨੇਵਾਲ ਚੈਨਲ ਦੀ ਟੀਮ ਹੀਟਰ ਜਣੇ।
ਹਾਂ, ਮੈਚ ਵੀ ਸਾਡਾ।
ਗਾਲਾਂ ਦਾ ਪ੍ਰਦਰਸ਼ਨ ਹੋਊਗਾ? ਨਹੀਂ, ਆਹ ਚੋਬਰ ਦਾ ਹੀ ਮੈਚ ਅੱਜ। ਨਹੀਂ ਨਹੀਂ, ਹੁਣ ਨਹੀਂ।
ਕਮਾਨ ਸਾਂਭੀ ਹੋਈ ਆ ਮੁੰਡਿਆਂ
ਕਮਾਨ ਸਾਂਭੀ ਹੋਈ ਹੈ। ਚੱਲ ਮੈਂ ਲੈ ਚੱਲ ਕੇ ਸਾਹਨੇਵਾਲ ਤੁਹਾਨੂੰ ਵੀ ਸਾਰਿਆਂ ਨੂੰ। ਸਾਹਨੇਵਾਲ ਧੁੱਪ ਹੀ ਨਹੀਂ ਹੈਗੀ ਓਏ, ਪਤਾ ਹੀ ਨਹੀਂ ਹਲੇ ਠੰਡ ਆ ਇੱਥੇ ਤਾਂ ਓਏ।
ਨਿਕਲੇ ਕਰਕੇ ਲੱਗਦਾ।
ਹਾਂ, ਠੰਡ ਆ ਉਰੇ, ਦੇਖ ਲਾ ਓਏ। ਆਪਣੇ ਇਲਾਕੇ ਨਾਲੋਂ ਕਿੰਨਾ ਫਰਕ ਆ ਸਾਹਨੇਵਾਲ ਦਾ ਨਾ। ਟੋਪੀਆਂ ਟੋਪੀਆਂ ਚੱਕ ਲਾ, ਕਰੀਮਾਂ ਕਰੂਮਾਂ ਲਾ ਲਾ। ਮਰੀ ਕਰੀਮ ਲੈ ਆਂਦੀ ਆਪਦੀ। ਚੈਨੇ ਬਾਈ ਕੋਲ ਨਿਵੀਆ ਦੀ ਆ।
ਹਸਨਾਪੁਰ ਟੀਮ ਦੇ ਇੱਕ ਪਲੇਅਰ।
ਓ ਯਾਰ, ਇਹਨੂੰ ਦੇਣੀ ਨਹੀਂ ਆਉਂਦੀ ਬਾਲ। ਜਾ ਚੱਕ ਲੈ ਦੁਬਾਰਾ, ਆ ਜਾ। ਨਾਲ ਚੱਲ ਲੈ। ਜਾ ਜਾ ਕਾਲੀਆ ਜਾ। ਚੱਕ ਲੈ, ਦੇ ਪਰੇ ਨੂੰ, ਚੱਲ ਮਾਰ ਆ ਕੇ। ਥੱਲੇ ਥੱਲੇ। ਓ ਯਾਰ, ਕੀ ਆ ਇਧਰ?
ਖਿਲਾ ਦਾਂ ਤੈਨੂੰ ਮੈਂ।
ਠੀਕ ਆ, ਧੰਨਵਾਦ ਆ।
ਲਿਆਂਦੇ ਨੇ ਛੇ ਕੋਕ ਨੇ, ਛੇ ਬਰਗਰ ਨੇ।
ਠੀਕ, ਬਰਗਰ ਆ ਲਿਆਂਦੇ।
ਹਾਂ।
ਨਹੀਂ, ਪਾਰਟੀ ਤੇਰੇ ਸਿਰ ਦੀ।
ਹਾਂ, ਚੱਲ ਮੈਂ ਕਿਹਾ ਕੋਈ ਗੱਲ।
ਤੇ ਬਾਈ ਤੂੰ ਕਹਿੰਦਾ ਇਹਨੇ ਲਿਆ ਕੇ ਨਹੀਂ ਦੇਣਾ, ਲਿਆ ਕੇ ਨਹੀਂ ਦੇਣਾ, ਆ ਲਿਆ ਤਾ ਸਮਾਨ।
ਹੈਲੋ।
Thank you ਕਹਦੇ।
ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਉਚੇਚੇ ਤੌਰ ਤੇ ਪਹੁੰਚ ਚੁੱਕੀਆਂ ਨੇ।
ਕੱਲੂ ਓਏ ਓਏ ਕੱਲੂ ਇਹਨੇ ਕਰਨੀ ਤੇ ਕਬੂਤਰ ਜਿੱਤੇ ਆ, ਕਬੂਤਰ ਜਿੱਤੇ ਆ ਤੇ
ਅਗਲਾ ਮੈਚ ਮਾਜਰੀ ਤੇ ਜੱਲੇ ਦੇ ਦਰਮਿਆਨ ਮੇਰੇ ਵੀਰੋ ਖੇਡਿਆ ਜਾਣਾ। ਇਧਰ ਜਿਹੜਾ ਮੈਚ ਅਗਲਾ ਖੇਡਿਆ ਜਾਣਾ ਮੰਗਲੀ ਉੱਚੀ ਤੇ ਬੁੱਢੇਵਾਲ ਦੇ ਨਾਲ।
ਸਰ ਤੂੰ ਬਾਰ-ਬਾਰ ਕੋਕ ਮੰਗਦਾ, ਐ ਤਾਂ ਨਹੀਂ ਵਜਨ ਘਟਣਾ ਤੇਰਾ। ਆ ਉੱਠਦਾ ਦੇਖ ਲੈ ਕਿਵੇਂ ਆ।
ਉਹ ਦਾਰੂ ਪੀਣੀ, ਦਾਰੂ ਉਹ ਥੋੜੀ ਜਿਹੀ ਬਾਤ, ਥੋੜੀ ਥੋੜੀ ਕੋਕੇ ਨੂੰ ਕੋਕੇ।
ਇਹਨਾਂ ਵੀਰਾਂ ਦੀ ਕੀਤੀ ਹੋਈ ਮਿਹਨਤ, ਕੀਤਾ ਹੋਇਆ ਉਪਰਾਲਾ ਸਫਲ ਹੋ ਜਵੇ, ਕਿਉਂਕਿ ਸੰਗਤ ਜਦ ਦਿਲੋਂ ਜੈਕਾਰਾ ਲਾਉਂਦੀ ਆ ਤਾਂ ਮੇਰੇ ਵੀਰੋ ਜੈਕਾਰਾ ਧੁਰ ਤੱਕ ਜਾਂਦਾ ਵੀ ਮੌਕਾ ਆਉਣਾ ਨਹੀਂ, 5-4 ਮਿੰਟ ਵੀ ਪੈਣਾ ਤੇ ਮੈਚ ਉੱਕਣੇ ਜਾਰੀ ਰਹਿਣੇ ਨੇ ਸਾਹਨੇਵਾਲ ਦੀ ਧਰਤੀ।
ਨਾ ਲੋ ਪਾਈ ਹੁੰਦੀ ਹੈ ਹਨਾ, ਤੇਰੇ ਗਹਾਰਨੀ ਨਹੀਂ ਹੋਣੀ ਸੀ ਉਹਨੂੰ।
ਨਾ ਉਹ ਆੜੀਆਂ ਤਾਂ ਹੁਣ ਨਿਕਲਣ ਲੱਗੀਆਂ।
ਪੱਕੀ ਗੱਲ ਆ ਇਹ, ਪੁੱਛ ਲਈ ਕਦੇ ਘਰ ਦੇ
ਹਾਂ,
ਅੱਗੇ ਅੱਗੇ ਵੀਰੇ ਪੁਰਾਣੇ ਦੇ ਸਾਰੇ ਦੇ ਪਾਉਂਦੇ ਨੇ, ਸਾਰੇ ਪਾਉਂਦੇ ਨੇ।
ਪਹਿਲਾਂ ਪਹਿਲਾਂ ਬੜੇ
ਮੇਰੇ ਪਾਉਂਦੇ ਰਹੇ ਆ ਤਾਂ ਨਹੀਂ ਗਹਾਰਨੀ ਹੁੰਦੀ, ਗਹਾਰਨੀ ਨਹੀਂ ਹੁੰਦੀ ਹੈਗੀ।
ਤੇਰੀਆਂ ਅੱਖਾਂ ਤਾਂ ਤੇਰੀਆਂ ਹੁਣ ਨਹੀਂ ਖੁੱਲਦੀਆਂ ਫਿਰ। ਐਡੀ ਐਡੀ ਅੱਖਾਂ ਹੁੰਦੀਆਂ ਲੋਕ ਬੰਦੇ ਦੇ ਜਿਹੜੇ ਸੁਰਮਾ ਪਾਉਂਦੇ ਆ।
ਹੈਂ ਤੇਰੀਆਂ
ਹਾਂ, ਮੇਰੀਆਂ ਤਾਂ ਲਾਇਆ ਹੀ ਨਹੀਂ ਪਤਾ ਨਾ।
ਤਾਂ ਹੀ ਤਾਂ ਐਡੇ ਐਡੇ ਅੱਖਾਂ ਨੇ,
ਛੋਟੀਆਂ ਰਹਿ ਗਈਆਂ।
ਛੋਟੀਆਂ ਦਾ ਸਾਲਾ ਕਿੰਨੀਆਂ ਅੱਖਾਂ ਨੇ।
ਮਰੀਕ ਦੇ ਦੇਖ ਲਾ, ਮਰੀਕ ਦੀ ਹੈਗੀਆਂ ਅੱਖਾਂ।
ਮੇਰੀ ਤਾਂ ਹੁਣ ਨਹੀਂ ਲੱਗਿਆ ਦਿਸਣਾ।
ਮਰੀਕ
ਮਰੀਕ ਦੀ ਅੱਖਾਂ ਹੀ ਦੇਖਦੀਆਂ ਹੈਗੀਆਂ, ਸਾਰੇ ਹੀ ਕਾਲਾ ਵਾ।
ਫਰੀਦ ਦੇ ਮੂੰਹ ਲੱਗਿਆ ਦਿਸਣਾ। ਇਹਦੇ ਮੂੰਹ ਪਾਇਆ ਦਿਸਣਾ ਇਹਨੇ।
ਕਿਉਂ ਕਾਲਾ ਵਾਲਾ? ਆਏ ਹਾਏ ਮਰੀਕ ਬੇਇੱਜ਼ਤੀ ਕਰਤਾ ਓਏ, ਬੇਇੱਜ਼ਤੀ ਕਰਦਾ ਵੀ ਕਹਿੰਦਾ ਸੁਰਮਾ ਪਾਏ ਨੀ ਲੱਗਣਾ ਤੇਰੇ ਪਤਾ।
ਮਰੀਕ।
ਹਾਂ ਸੋਹਣਾ ਹੋਏਗਾ, ਗੁੱਸਾ ਖਾ ਜਾ, ਸੋਹਣਾ ਹੋਊਗਾ ਤੂੰ। ਹਾਂ ਪਲਾਸਟਿਕ
ਮੈਂ ਕੱਲ ਦੇਖਿਆ ਵਾ ਪੱਕੀ ਹੈ
ਜਿੰਨੇ ਬੰਦੇ ਦੇ
ਸਰਜਰੀ ਕਰਾ ਲਾ।
ਪੱਕੀ ਓਏ।
ਅੱਗੇ ਲੱਗ ਜੂ।
ਮੈਂ ਕੱਲ ਦੇਖਿਆ, ਮੈਨੂੰ ਇੰਨੇ ਸਾਲ ਹੋ ਗਏ ਜਾਣਦੇ ਨੂੰ, ਕੱਲ ਮੈਂ ਸਾਹਮਣੇ ਸੁਨੱਖਾ ਲੱਗਿਆ ਮੈਨੂੰ। ਸਾਹਮਣੇ ਬਹੁਤ ਸੁਨੱਖਾ ਲੱਗਾ, ਪੂਰੀ ਮੈਚਿੰਗ, ਪੂਰੀ ਪੱਗਾਂ, ਦਾੜੀ ਕਟਾ ਕੇ ਇੰਨਾ ਸੁਨੱਖਾ ਲੱਗਿਆ ਕਿ ਮੈਂ ਕੋਈ ਦੇਖਣ ਆਇਆ ਹੋਣਾ ਸਵੇਰੇ ਨੂੰ।
ਖਾਸੇ ਟਾਈਮ ਬਾਅਦ ਦੇਖਿਆ, ਅੱਗੇ ਰੋਜ਼ ਕੋਲੇ,
ਦੇਖਣ ਆਏ ਹੋਣਾ, ਦੇਖਣ ਵਾਲੇ ਆਏ ਹੋਣੇ ਆ ਜਣੇ।
ਆਇਆ ਹੋਣਾ ਦੇਖਣ ਵਾਲਾ ਮੈਨੂੰ।
ਅੱਗੇ ਰੋਜ਼ ਕੋਲੇ ਹੀ ਰਹਿੰਦਾ।
ਸੀਗਾ ਤੇਰੇ ਸੀਗਾ ਫਰਕ ਨਹੀਂ?
ਖਾਸੇ ਦਿਨਾਂ ਬਾਅਦ ਆ ਕੇ ਦੇਖਿਆ।
ਮੈਂ ਤੇਰੇ ਕੱਲ ਸੀਗਾ ਕਿ ਨਹੀਂ ਫਰਕ? ਨਹੀਂ ਦੱਸ ਸਹੀ ਗੱਲ, ਕੱਲ ਲੱਗਿਆ ਤੈਨੂੰ ਵੀ ਥੋੜਾ ਮੋਟਾ?
ਵੱਲੋਂ
ਚੱਕ ਲੈ ਯਾਰ, ਫੁੱਟਬਾਲ ਖੇਡਣਾ ਆ ਤੂੰ ਭੈਣ ਚੋ 90 ਕਿਲੋਮੀਟਰ।
ਚੈਨਾ ਵੀ ਆਪਣੇ ਸਮੇਂ ਦਾ ਕਹਿੰਦੇ ਬੜਾ ਸੁਲਝਿਆ ਹੋਇਆ ਖਿਡਾਰੀ ਹੈ ਮੇਰੇ ਵੀਰੋ। ਲਓ ਟੀਮਾਂ ਸਾਰੀਆਂ ਹੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੀਆਂ ਨੇ।
ਓਏ ਤੂੰ ਤਾਂ ਆਉਣਾ ਨਹੀਂ ਫੋਨ 'ਚ।
ਸਾਰੀਆਂ ਟੀਮਾਂ ਲਈ ਬਹੁਤ ਬਹੁਤ ਧੰਨਵਾਦ, thank you ਕੀਤਾ ਜਾ ਰਿਹਾ ਸਾਹਨੇਵਾਲ ਦੀ ਮੈਨੇਜਮੈਂਟ ਵੱਲੋਂ। ਜਿੰਨੀਆਂ ਵੀ ਟੀਮਾਂ ਆਪੋ ਆਪਣੇ ਮੈਚਾਂ ਦੇ ਅਨੁਸਾਰ ਸਾਡੇ ਦਰਮਿਆਨ ਜਿਹੜੀਆਂ ਪੁੱਜਦੀਆਂ ਜਾ ਰਹੀਆਂ ਨੇ, ਸਾਰੀਆਂ ਟੀਮਾਂ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਸਾਡੀ ਸਾਰੀ ਸਪੋਰਟਸ ਕਲੱਬ ਦੇ ਵੱਲੋਂ ਮੇਰੇ ਵੀਰੋ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਆ ਉਹ ਬੀ ਗਰਾਊਂਡ ਦੇ ਵਿੱਚ।
ਕਿੰਗ ਆਇਆ ਹੋਇਆ ਕਹਿੰਦੇ ਅੱਜ ਮਾਰਸੈਲੋ, ਰੈਕੋਰਡ ਦਾ ਮਾਰਸੈਲੋ।
ਲਓ ਜਿੰਨੀਆਂ ਵੀ ਟੀਮਾਂ ਆਪੋ ਆਪਣੇ ਮੈਚਾਂ ਅਨੁਸਾਰ ਪੁੱਜੀਆਂ ਨੇ, ਉਹਨਾਂ ਦੇ ਕਹਿੰਦੇ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ, thank you ਕੀਤਾ ਜਾਂਦਾ ਖਿਡਾਰੀਆਂ ਦਾ।
ਏ ਉਹ ਜਲਾਦ
ਇੱਕ ਕਲਾਹ ਦੇ ਪੁੱਟਾ ਬੀ ਗਰਾਊਂਡ ਦਾ ਮੈਚ ਆ।
ਆ ਤਰਨੇ ਨੇ ਤੈਨੂੰ ਆ ਬੂਟ ਤੈਨੂੰ ਸਪਾਂਸਰ ਕੀਤੇ ਆ। ਹੈਲੋ, ਜੇ ਕਿਤੇ ਪੈਰ ਨਾ ਲਾਇਆ ਨਾ ਵਾਪਸ ਲੈ ਲੈਣੇ ਆਪਾਂ।
ਲੈ ਵੀ ਇੱਕ ਕਲਾਹ ਦੇ ਪੁੱਟਾ ਤਰਨੇ ਕਿੱਥੇ ਪੁੱਜਿਆ ਟੀਮ ਰੈਡੀ?
ਹੈਲੋ, ਪੈਰ ਬਾਹਰ ਨੂੰ ਨਾ ਲੱਗਿਆ ਤਰਨੇ ਬੂਟ ਵਾਪਸ ਅੱਜ ਹੀ ਲੈ ਲਈ।
ਮੈਂ ਖਿੱਚੋ ਕਰਾਂ ਤਿਆਰੀ ਆ ਜਲਦੀ ਨਾਲ ਚੱਲਦੇ ਨੇ ਅਰਜਨ ਨੇ।
ਇਹ ਕਰਕੇ ਸਾਰਾ ਰੌਲਾ ਪਿਆ ਵਾ ਦੇ ਲਾ।
ਜੱਲੇ ਦੀ ਟੀਮ ਤੋਂ ਪੀਣ ਵਾਲਾ
ਆ
ਉਧਰ ਵੀ ਦਿਖਾ ਰੌਲਾ ਜਿੱਧਰ ਪੈ ਰਿਹਾ ਵਾ।
ਪਾਣੀ ਪ੍ਰਬੰਧਕ ਵੀ ਜ਼ਰੂਰ ਪਹੁੰਚਿਆ ਕਰਨ।
ਰੌਲਾ ਜਿੱਧਰ ਮਰਜ਼ੀ ਰੌਲਾ ਦੱਸ ਦੇ ਕਿਹਦੇ ਕਰਕੇ ਪਿਆ ਵਾ।
ਹਾਂਜੀ, ਭੇਜ ਰਹੇ, ਭੇਜ ਰਹੇ।
ਆਹ ਦੇ ਬਾਈ ਬੈਠਾ। ਕੀ ਓਏ
ਇਹਨੇ
ਇਹ ਪਾਣੀ ਦਿਓ ਯਾਰ ਜੱਲੇ ਟੀਮ
ਤੁਹਾਡੀ ਟੀਮ ਨਹੀਂ ਆਈ ਉਧਰ ਰੌਲਾ ਪਈ ਜਾਂਦਾ।
ਇਹ ਸਾਰਿਆਂ ਨੂੰ ਇਹ ਕਹਿੰਦਾ ਜੀ ਐਂ ਕਰੋ ਉਹ ਕਰੋ। ਆ ਬੰਦਾ
ਮੈਂ ਤਾਂ ਚੌਥਾ ਹੀ। ਹੈਲੋ, ਹਾਂ
ਪੀਣ ਪਾਣੀ ਜ਼ਰੂਰ ਮੁਹੱਈਆ ਕਰਦੇ ਹੋ।
ਹਾਂ
ਜਲਦੀ ਨਾਲ ਲੈ ਵੀ ਦੋਨੋਂ ਵਾਲੋ ਖਿੱਚ ਲਓ ਤਿਆਰੀ ਤੇ ਸਾਹਨੇਵਾਲ ਨਵੀਂ ਵੀਰੇ ਆਲੂ ਵਾਲੇ ਨੇ ਖਿੱਚ ਗਏ।
ਹਾਂ, ਇਹਨੇ ਯਾਰ ਦੋਨੇ ਪਾਸੇ ਰੌਲਾ ਪਵਾਦਾ, ਹੁਣ ਰੈਫਰੀਆਂ ਦਾ ਰੌਲਾ ਪਵਾਦਾ, ਹੁਣ ਚੌਥਾ ਮੈਚ ਆ, ਹੁਣ ਕੀ ਬਣੂ ਪੁੱਤ?
ਬਹੁਤ ਧੰਨਵਾਦ ਜਿੰਨੀਆਂ ਵੀ ਟੀਮਾਂ ਸਾਡੇ ਦਰਮਿਆਨ ਸਾਹਨੇਵਾਲ ਦੇ ਸਾਈਮਨ ਸਾਹਿਬ ਟੂਰਨਾਮੈਂਟ ਦੇ ਪੁੱਜੀਆਂ ਨੇ, ਸਾਰੀ ਟੀਮਾਂ ਦਾ ਧੰਨਵਾਦ, thank you ਕੀਤਾ ਜਾਂਦਾ ਸਾਹਨੇਵਾਲ ਦੀ ਗਵਰਨਮੈਂਟ ਵੱਲੋਂ, NRI ਵੀਰਾਂ ਦੇ ਸਹਿਯੋਗ।
ਹੁਣ ਦੱਸ, ਹੁਣ ਚੌਥਾ ਮੈਚ ਆ ਗਿਆ, ਹੁਣ ਕੀ ਕਰੇਗਾ? ਓ ਮਾਈ ਗॉड, ਦੋ ਮੈਚ।
ਇਹ ਆਲੂ ਵਾਲੇ ਪਏ ਨੇ ਮੈਨੂੰ।
ਆ ਗਈ ਮਸ਼ੀਨ ਬਈ ਵੱਡੀ।
ਗਰਮ ਆਵੇ।
ਹਾਂ, ਆਹ ਦੇਖੋ।
ਵੱਡੀ ਮਸ਼ੀਨ ਵੀ ਆ, ਪਰ ਪਰੌਂਠੇ ਵੀ ਭਰਜਾਈ ਨੇ ਬਣਾਏ ਅੱਜ।
ਇਹ ਦੇਖ, ਮੇਰੀ ਗੱਲ ਸੁਣ, ਦੇਖ ਅਮਰੀਕ ਤੇਰਾ ਤੇ ਆ ਚੈਨਲ।
ਸਾਹ ਬਣਿਆ ਆ ਅੱਜ। ਬਾਕੀ ਤੇਰੇ ਹੀ ਹੈ ਬਰਦਰ।
ਬਟ ਮੈਨੂੰ ਕਹਿੰਦਾ ਵੱਡੀ ਮਸ਼ੀਨ ਹੈ।
ਹਾਂ ਵੀਰੇ ਦਾ ਮਸ਼ੀਨ ਆ।
ਹਾਂ, ਵੱਡੀ ਮਸ਼ੀਨ ਹੈ। ਕਟਰ ਕਟਰ ਵੱਡਾ ਕਟਰ ਆ, ਨਵਾਂ ਦਾ ਨਹੀਂ ਨਾ, ਕਟਰ ਮਾਰਦਾ ਹੋਣਾ। ਇਹਨੇ ਖਾ ਲਾ ਫਿਰ ਕੋ ਮਿਲੀ ਛੱਡੇ।
ਕੱਢਣੇ
ਚੱਕ ਵੀ।
ਬਚਣੇ ਵੀ ਨਹੀਂ ਹੈਗੇ।
ਮੂਰਤ ਕਰਤਾ, ਹੁਣ ਮਸ਼ੀਨ ਚੱਲ ਪਈ।
ਕੋਈ ਇੱਕ ਬੂਟ ਪਾਉਣ ਨੂੰ ਹੈ।
ਹਾਂ ਹਾਂ, ਮੈਂ ਪਾ ਜਾਣਾ ਦੇਖ ਇੱਧਰ।
ਆਹ ਦੇਖੋ ਜੀ, ਇਹ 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 ਵੱਡੀ ਜਾਂਦਾ। ਆਏ ਹਾਏ, ਸ਼ੂਟ ਵੀ ਇੰਨੀ ਜਾਨ ਨਾ ਮਾਰੀ, ਤਾਂ ਹੀ ਤਾਰ ਨੀਵੀਂ ਕਰਤੀ ਹੋਈ।
ਆਇਆ ਗਾਲੀਏ।
ਤਾਰ ਕੀ ਹੋ ਗਿਆ?
ਤਾਰ ਵਿੱਚ ਆ ਗਈ।
ਸ਼ੂਟ ਕਿਹਨੇ ਮਾਰੀ ਤਾਰ 'ਚ?
ਪਤਾ ਨਹੀਂ, ਮਾਰਤੀ ਕਿਸੇ ਨੇ।
ਇਹਨੇ ਮਾਰੀ ਸੀ।
ਕਮੇਟੀ ਵਾਲੇ ਉਧਰ ਹੀ ਫਿਰਦੇ ਨੇ ਵੀ ਸਾਡੇ ਪਿੰਡ ਦਾ ਹੀ ਮੈਚ ਹੈ, ਬਾਕੀ ਮੈਚ ਨਹੀਂ ਹੈ।
ਚੈਨ ਕੀ ਕੀ ਸੋਹਣੇ ਲੱਗਦੇ ਆ ਚੈਨੇ, ਵਾਲ ਜੇ ਖੁੱਲੇ ਰੱਖਿਆ ਕਰ।
ਉਹਨੂੰ ਆ ਲੈਂਦੇ, ਇੱਥੇ ਪਹੁੰਚ ਲੈਣ ਦੇ, ਫੇਰ ਵੜਿਓ।
ਕੀ ਬੋਲ।
ਹੈਂ, ਬਾਲ ਜੇ ਖੁੱਲੇ ਰੱਖਿਆ ਕਰ, ਮੈਨੂੰ ਸੋਹਣੇ ਲੱਗਦੇ ਆ,
ਪੜਕੀ ਕੀ ਕਹਿਣਾ ਯਾਰ, ਦੇਖ ਲੈ ਵਾਲ ਜੇ ਖੁੱਲੇ ਰੱਖਿਆ ਕਰ, ਕਹਿੰਦਾ ਸੋਹਣੇ ਲੱਗਦੇ ਆ।
ਸੋਹਣੇ ਲੱਗਦੇ ਆ।
ਤੇ ਸਰੋਂ ਦਾ ਤੇਲ ਨਹੀਂ ਮਿਲਿਆ ਜਿਹਨੂੰ।
ਚਲੋ ਵੀ ਚਲੋ।
ਲੈ ਵੀ ਕਰਦੇ ਵੀਰ ਜਲਦੀ, ਹੁਣ ਲੇਟ ਨਾ ਆਪਾਂ ਕਰੀਏ। ਲੈ ਵੀ ਹੈਪੀ ਬਰਥਡੇ ਟੂ you, ਤਾੜੀਆਂ ਮਾਰਦੇ ਜ਼ੋਰਦਾਰ ਮੇਰੇ ਵੀਰ। ਲੈ ਵੀ ਸੰਗਰਾਮ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਫੁੱਟਬਾਲ ਜਗਤ ਵੱਲੋਂ, ਸਾਰੇ ਭਰਾਵਾਂ ਵੱਲੋਂ ਹੈਪੀ ਬਰਥਡੇ ਟੂ you. ਅੱਜ ਮੁੰਡਾ 38 ਸਾਲ ਦਾ ਹੋ ਗਿਆ, 38 ਸਾਲ ਦਾ ਹੋ ਗਿਆ ਬਾਈ ਮੈਨੂੰ। ਚਲੋ ਕੋਈ ਨਹੀਂ, ਹੈਪੀ ਬਰਥਡੇ ਟੂ you ਭਰਾ।
24 ਦਾ
ਫੋਟੋ ਕਰਾ ਲੈ ਯਾਰ ਇਕੱਠੇ ਹੋ ਕੇ।
ਪਾਈਏ ਘਰਾਂ ਨੂੰ ਚਾਲੇ ਆਰਾਮ ਦੇ ਨਾਲ
ਇੱਥੇ ਆ ਕੇਕ ਖਾਣ ਨੂੰ
ਆਏ ਹਾਏ,
ਤੇ ਕਰਵਾ ਲਈਏ ਮੈਚ ਸਟਾਰਟ।
ਆ ਜਾ ਖਾ ਗਿਆ ਮੈਂ।
ਬਹੁਤ ਬਹੁਤ ਧੰਨਵਾਦ। ਲੈ ਵੀ ਇੱਕ ਵਾਰੀ ਫੇਰ ਤੋਂ ਸੰਗਰਾਮ ਬਾਈ, ਵੱਡੀਆਂ ਮੁਬਾਰਕਾਂ ਨੇ ਸਾਡੀ ਫੁੱਟਬਾਲ ਜਗਤ ਵੱਲੋਂ ਤੈਨੂੰ।
ਮਸ਼ੀਨ ਚੱਲੀ, ਮਸ਼ੀਨ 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 ਮਸ਼ੀਨ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਸਾਡਾ ਵੀਰ ਸੰਗਰਾਮ ਸਾਹਨੇ ਵਾਲੀ ਆ।
ਚਾਲੋ
ਬਹੁਤ ਬਹੁਤ ਭਰਾ ਨੂੰ ਮੁਬਾਰਕਾਂ। ਲੈ ਵੀ ਗਰਾਊਂਡ ਕਲੀਅਰ ਕਰ ਲਓ ਵੀਰੇ ਜਲਦੀ ਨਾਲ।
ਚਾਹ ਵਾਲੇ ਕੱਪ 'ਚ
ਪਹਿਲਾਂ ਗੋਲ ਕਰਿਆ ਸੀ। ਲੈ ਵੀ ਕਾਲੀ ਫੜ ਕੇ ਨਾ ਪੈਸੇ ਜਿਹੜੇ ਗਰਾਊਂਡ ਦੇ ਵਿੱਚ ਪੈਸੇ ਦਿੱਤੇ ਜਾ ਰਹੇ ਨੇ। ਲੈ ਵੀ ਭੱਜ ਕੇ ਬਾਈ ਪੈਸੇ ਫੜ ਲਈ ਕਾਲੀ ਕੋਲੋਂ। ਬਹੁਤ ਬਹੁਤ ਧੰਨਵਾਦ। ਜੇ ਵਧੀਆ ਲੱਗੀ ਬਾਈ ਪੈਸੇ ਵਾਲੀ ਗੱਲ, ਇੱਕ ਵਾਰੀ ਤਾੜੀ ਮਾਰ ਦਿਓ ਸਾਰੇ ਵਾਲੇ ਜ਼ੋਰਦਾਰ ਵੀ।
ਆ ਚਾਹੁੰਦਾ ਫਲ ਚਾਹੁੰਦਾ ਵਾ।
ਤੂੰ ਤੈਨੂੰ ਉਹ ਸਰਚ ਕਰ ਤੂੰ ਉਹਦੇ ਵਿੱਚ।
ਇਹ ਬੰਦੇ ਨੇ ਬਹੁਤ ਵਧੀਆ ਡੈਫੀਨੇਸ਼ਨ ਦੱਸੀ ਆ ਦਾਲ ਤੇ ਸਬਜ਼ੀਆਂ ਦੀ। ਇੱਕ ਵੀਰ ਚੈਨਲ ਦਾ ਕਹਿੰਦਾ ਸਾਰਾ ਕੁਝ ਅਸੀਂ ਤਾਂ ਦਾਲ ਹੀ ਕਹਿੰਦੇ ਆ।
ਆਹੋ, ਇਹ ਤਾਂ ਦਾਲ ਹੀ ਖਾਂਦੇ।
ਸਾਰੀ ਚੀਜ਼ਾਂ ਦਾ ਵੀ ਕਹਿੰਦੇ।
ਚੱਲ ਘਰੇ ਕੀ ਹੋਇਆ, ਕੀ ਬਣਾ ਦਾਲ ਦੂਲ ਅੱਜ? ਬੁੜੇ ਕਹਿੰਦੇ ਦਾਲ ਧਰ ਲਾ ਵਧੀਆ।
ਅੱਜ ਕਹਿੰਦੇ ਸਬਜ਼ੀ ਧਰ ਲਓ।
ਦਾਲ ਹੀ ਦਾਲ ਹੀ ਹੋਣੀ।
ਦਾਲ ਦੂਲ ਧਰ ਲਓ।
ਫਿਰ ਫਲ ਤਾਂ ਦੂਜਾ ਵੀ ਫਲ ਹੁੰਦਾ ਵਾ।
ਕਿਹੜਾ ਫਲ?
ਔਰੇਂਜ, ਸੰਤਰਾ।
ਉਹ ਤਾਂ ਫਲ ਤਾਂ ਆਉਂਦੇ ਨਹੀਂ ਉਹ ਤਾਂ ਫਿਰ।
ਫਿਰ ਉਹ ਸਬਜ਼ੀ ਹੋ ਗਈ, ਦਾਲ ਹੋ ਗਈ।
ਥੋੜੀ ਉਹ ਫਲਾਂ ਚ ਆ ਗਏ ਫਿਰ ਉਹ।
ਟਮਾਟਰ ਫਲ।
ਫਿਰ ਟਮਾਟਰ ਕੀ ਆ?
ਹਾਂ, ਟਮਾਟਰ ਫਲ।
ਫਲ ਲੱਗਦਾ ਫਲ।
ਵਾਹ ਓਏ, ਤੇਰੇ ਸਿਰਾ ਕਰਦਾ ਮਣੀ।
ਉਹ ਵੀ ਜਲਦੀ ਆ ਜਾਵੇ।
ਆਹ ਬੰਦੇ ਨੇ ਬਈ 2 ਮਿੰਟ ਗਰਾਊਂਡ 'ਚ ਵੜਿਆ, ਜਦੀ ਬਾਹਰ ਕੱਢਦਾ ਪ੍ਰਬੰਧ ਨੇ। ਹੁਣ ਤਾਂ ਫੋਟੋ ਕਰਾਈ ਜਾਂਦਾ।
ਹਾਂ, ਫਿਰ ਕਾ ਜਿਹੜੀ ਗਾ
ਕੋਈ ਨਹੀਂ, ਲੱਗ ਹੀ ਗਿਆ ਪਤਾ ਵਾਲਾ ਬਾੜਿਆ ਤਾਂ ਨਹੀਂ ਤੈਨੂੰ, 2 ਮਿੰਟ ਖੇਡਿਆ।
ਬਾਈ ਜੀ, ਸ਼ਿਵ ਭੋਲੋ ਟੈਂਟ ਹਾਊਸ ਜਲਦੀ ਆ ਜਾਵੇ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ।
ਪ੍ਰਤਾਪੇ, ਕਿਹੋ ਜਿਹਾ ਫੀਲ ਹੋ ਰਿਹਾ ਵਾ ਟੂਰਨਾਮੈਂਟ ਜਿੱਤ ਕੇ?
ਸ਼ਿਵ ਭੋਲੇ ਟੈਂਟ ਹਾਊਸ ਵੀਰ, ਜਿੱਥੇ ਮੇਰੀ ਆਵਾਜ਼ ਸੁਣਦਾ ਜਲਦੀ ਆ ਜਾਵੇ।
ਇਹ ਕੀ ਹੁੰਦਾ? ਤੇਰੀਆਂ ਫੋਟੋਆਂ ਦੇ ਲੱਗ ਰਹੀਆਂ, ਮੈਂ ਤਾਂ ਕਰੀਆਂ ਨੇ ਹੁਣ।
Thank you ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਦੁਪਹਿਰੇ 12 ਵਜੇ ਆਉਂਦੇ ਸੀ, ਰਾਤ ਨੂੰ 12 ਵਜੇ ਜਾਂਦੇ ਸੀ।
ਭੂਖੜੀ ਟੀਮ ਬਹੁਤ ਖੁਸ਼ ਦਿਖ ਰਹੀ ਆ ਅੱਜ ਟੂਰਨਾਮੈਂਟ ਜਿੱਤ ਕੇ।
ਟੂਰਨਾਮੈਂਟ ਸਿਰੇ ਚੜ੍ਹਨ ਤੇ
ਆਹ ਮੁੰਡਾ ਕਾਲਾ ਜਿਹਾ ਅੱਜ ਗੋਰਾ ਦਿਖ ਰਿਹਾ ਪਰ।
ਇਹਨਾਂ ਸਿਰ ਤੇ ਟੂਰਨਾਮੈਂਟ ਸਿਰੇ ਲੱਗਿਆ। ਬਾਕੀ ਜਿਨ੍ਹਾਂ ਨੇ ਪੈਸੇ ਭੇਜੇ ਨੇ ਵਿਦੇਸ਼ਾਂ ਤੋਂ, ਉਹਨਾਂ ਦਾ ਤਾਂ ਧੰਨਵਾਦ ਹੈਗਾ ਹੀ ਹੈਗਾ।